ਉਧਰ Abohar ਕਤਲਕਾਂਡ ਦੇ ਨਾਲ ਜੁੜੀ ਇੱਕ ਹੋਰ ਵੀਡੀਓ ਅੱਜ ਸਾਹਮਣੇ ਆਉਂਦੀ ਨਜ਼ਰ ਆਈ। ਜੀ ਹਾਂ, ਵਾਰਦਾਤ ਤੋਂ ਪਹਿਲਾਂ ਮਲੋਟ ਦੇ ਇੱਕ ਹੋਟਲ ਦੇ ਵਿੱਚ ਰੁਕੇ ਸੀ ਮਾਰੇ ਗਏ ਮੁਲਜ਼ਮ। ਜੀ ਹਾਂ, ਜਿਨ੍ਹਾਂ ਦਾ Encounter ਹੋਇਆ, ਮਲੋਟ ਦੇ ਇੱਕ ਹੋਟਲ ਦੇ ਵਿੱਚ ਰੁਕੇ ਸੀ ਰਾਮ ਰਤਨ ਅਤੇ ਜਸਪ੍ਰੀਤ ਸਿੰਘ। ਸਵਿਫਟ ਗੱਡੀ ਦੇ ਵਿੱਚ ਸਵਾਰ ਹੋ ਕੇ ਹੋਟਲ ਪਹੁੰਚੇ ਸੀ। ਹੋਟਲ ਮਾਲਕ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ। ਰਾਤ ਕਰੀਬ ਨੌ ਵੱਜ ਕੇ ਤੇਈ ਮਿੰਟ ਤੇ ਹੋਟਲ ਪਹੁੰਚਦੇ ਨਜ਼ਰ ਆਉਂਦੇ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਅਤੇ ਟਾਈਮ ਨੋਟ ਹੋਇਆ। ਸਵੇਰੇ ਸਾਢੇ ਛੇ ਵਜੇ ਹੋਟਲ ਦੇ ਵਿੱਚੋਂ ਨਿਕਲਦੇ ਵੀ ਵਿਖਾਈ ਦਿੰਦੇ ਨੇ ਇਹ ਮੁਲਜ਼ਮ। ਜਾਂ ਇਹਨਾਂ ਦੋਹਾਂ ਮੁਲਜ਼ਮਾਂ ਦਾ Encounter ਕਰ ਦਿੱਤਾ ਗਿਆ। ਜਾਂ ਰਾਮ ਰਤਨ ਅਤੇ ਜਸਪ੍ਰੀਤ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਹਨ। ਇਹੀ ਉਹ ਦੋ ਮੁਲਜ਼ਮ ਨੇ ਜਿਨ੍ਹਾਂ ਦਾ Encounter ਪੁਲਿਸ ਨੇ ਕਰ ਦਿੱਤਾ ਸੀ। ਤੁਹਾਨੂੰ ਦੱਸ ਦਈਏ, Abohar ਕਤਲ ਕਾਂਡ ਦੇ ਨਾਲ ਜੁੜੀ ਇਹ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ। ਰਾਤ ਕਰੀਬ ਨੌ ਵੱਜ ਕੇ ਤੇਈ ਮਿੰਟ ਤੇ ਹੋਟਲ ਪਹੁੰਚਦੇ ਨੇ ਤੇ ਸਵੇਰੇ ਸਾਢੇ ਛੇ ਵਜੇ ਇੱਥੋਂ ਰਵਾਨਾ ਹੋ ਜਾਂਦੇ ਨੇ। ਵਾਰਦਾਤ ਤੋਂ ਪਹਿਲਾਂ ਮਲੋਟ ਦੇ ਇੱਕ ਹੋਟਲ ਦੇ ਵਿੱਚ ਰੁਕੇ ਗਏ ਸੀ ਮਾਰੇ ਗਏ ਮੁਲਜ਼ਮ। ਜੀ ਹਾਂ, ਇਹਨਾਂ ਮੁਲਜ਼ਮਾਂ ਦੇ ਉੱਪਰ ਇਲਜ਼ਾਮ ਇਹੀ ਹੈ ਕਿ ਜਿਹੜੇ ਬਦਮਾਸ਼ਾਂ ਨੇ ਫਾਇਰਿੰਗ ਕੀਤੀ, ਜਿਹੜੇ ਸ਼ੂਟਰ ਸੀ, ਉਹਨਾਂ ਨੂੰ ਗੱਡੀ 'ਚ ਭਜਾਉਣ 'ਚ ਇਹਨਾਂ ਨੇ ਹੀ ਮਦਦ ਕੀਤੀ ਸੀ।
ਰੂਮ ਵਾਸਤੇ ਮੇਰੇ ਕੋਲੇ ਦੋ ਲੜਕੇ ਰਾਮ ਸਰੂਪ ਤੇ ਜਸਵੀਰ, ਤੇ ਨੀਅਰ ਅਬਾਊਟ ਕੋਈ ਨੌ ਵੱਜ ਕੇ ਵੀਹ ਪੱਚੀ ਮਿੰਟ 'ਤੇ ਮੇਰੇ ਕੋਲੇ ਆਏ ਨੇ। ਸਾਡੇ ਤੋਂ ਇਹਨਾਂ ਨੇ ਰੂਮ ਪੁੱਛਿਆ ਤੇ ਚਲੋ ਜੋ ਵੀ ਸਾਡਾ ਰੇਟ ਸੀ ਅਸੀਂ ਇਹਨਾਂ ਨੂੰ ਦੱਸ ਕੇ ਆਪਦੀਆਂ ਜੋ ਵੀ ਆਈਡੀਆਂ ਵਗੈਰਾ ਇਹਨਾਂ ਦੀਆਂ ਲੈਣੀਆਂ ਸੀਗੀਆਂ ਲੈ ਕੇ ਕੰਪਲੀਟ। ਬਸ ਥੋੜ੍ਹਾ ਜਿਹਾ ਮੈਨੂੰ ਪੁੱਛਿਆ ਵੀ ਮਲੋਟ ਤੁਸੀਂ ਕਿਸ ਪਰਪਸ ਵਾਸਤੇ ਆਏ ਹੋ, ਕਿਉਂਕਿ ਉਹਦੇ ਵਾਸਤੇ ਸਾਨੂੰ ਹਦਾਇਤਾਂ ਡਿਪਟੀ ਸਾਹਿਬ ਦੀਆਂ ਵੀ ਜਦੋਂ ਤੁਹਾਡੇ ਕੋਲ ਕੋਈ ਬਾਹਰ ਦਾ ਬੰਦਾ ਆਉਂਦਾ ਤੇ ਤੁਸੀਂ ਉਹਨੂੰ ਪਰਪਸ ਜ਼ਰੂਰ ਪੁੱਛਣਾ ਵੀ ਕਿਸ ਪਰਪਸ ਵਾਸਤੇ। ਮੈਨੂੰ ਕਹਿੰਦੇ ਯਾਰ ਅਸੀਂ ਕਾਰ ਬਾਜ਼ਾਰ ਆਏ ਹਾਂ, ਤੁਹਾਡੇ ਮਲੋਟ ਕਾਰ ਬਾਜ਼ਾਰ ਹੈ। ਚਲੋ ਮੈਂ ਉਹਦਾ ਆਈਡੀਆਂ ਵਗੈਰਾ ਪਾ ਕੇ ਪ੍ਰੋਪਰ ਢੰਗ ਨਾਲ, ਸਾਨੂੰ ਗਾਈਡਲਾਈਨ ਵੀ ਹੈ ਵੀ ਆਈਡੀ ਤੋਂ ਬਿਨਾਂ ਤੁਸੀਂ ਰੂਮ ਦੀ ਕੀ ਤੱਕ ਨਹੀਂ ਦੇਣੀ ਕਿਸੇ ਨੂੰ। ਚਲੋ ਰੂਮ ਦੇ ਤਾ ਜੀ। ਰਾਤ ਉਹਨਾਂ ਨੇ ਸਰ ਸਟੇ ਕੀਤਾ ਸਾਡੇ ਕੋਲੇ। ਅਗਲੇ ਦਿਨ ਸੱਤ ਤਰੀਕ ਨੂੰ ਸੁਬਾਹ ਲਗਭਗ ਸਾਢੇ ਕੁ ਛੇ ਵਜੇ ਇੱਥੋਂ ਚਲੇ ਗਏ। ਅਸੀਂ ਉਹਨਾਂ ਦਾ ਕੈਮਰੇ ਵਗੈਰਾ ਚੈੱਕ ਕੀਤੇ ਆ ਤਾਂ ਉਹ ਸਵਿਫਟ ਕਾਰ 'ਤੇ ਐਚ ਆਰ ਨੰਬਰ 'ਤੇ ਆਏ ਆ। ਉਹਨਾਂ ਦੋਨਾਂ ਤੋਂ ਇਲਾਵਾ ਕੋਈ ਨਹੀਂ ਆਇਆ, ਬਸ ਦੋ ਹੀ ਬੰਦੇ ਸੀ ਜਿਨ੍ਹਾਂ ਨੇ ਟੂ ਜ਼ੀਰੋ ਫਾਈਵ ਦੋ ਸੌ ਪੰਜ ਨੰਬਰ ਰੂਮ 'ਚ ਹੀ ਰਹੇ ਆ ਉਹ।